ਅੱਜ ਸਾਡੇ ਐਸਐਚਓ ਸਾਹਿਬ ਨੂੰ ਸਵੇਰੇ ਇੱਕ ਇਤਲਾਹ ਮਿਲੀ ਕਿ ਥਾਣੇ ਦੇ ਬਾਹਰ ਕੋਈ ਬੰਬਨੁਮਾ ਚੀਜ਼ ਪਈ ਆ ਜੀ, ਜਿਹੜੀ ਤੁਰੰਤ ਉਹਨਾਂ ਨੇ ਸਾਡੀ ਨੌਲੇਜ 'ਚ ਲਿਆਂਦਾ ਤੇ ਨਾਲ ਹੀ ਉਹਨਾਂ ਨੇ ਜਿਹੜਾ ਸਰਕਾਰ ਵੱਲੋਂ ਜਾਰੀ ਹਦਾਇਤਾਂ ਨੇ, ਉਹਦੇ ਮੁਤਾਬਕ ਅਸੀਂ ਤੁਰੰਤ ਬੰਬ ਡਿਸਪੋਜ਼ਲ ਤੇ ਐਂਟੀ ਸੈਬੋਟੇਜ ਚੈੱਕ ਟੀਮ ਦੇ ਨਾਲ ਲਿੰਕ ਕੀਤਾ ਜੀ, ਔਰ ਅਸੀਂ ਤੁਰੰਤ ਉਹਨੂੰ ਜਿਹੜੇ ਲੈਬੋਰਟਰੀ 'ਚ ਚੈੱਕ ਕਰਨ ਵਾਸਤੇ ਭੇਜ ਦਿੱਤਾ ਤੇ ਜੋ ਉਹਦੀ ਰਿਪੋਰਟ ਆਏਗੀ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ।
ਕਿਸ ਤਰੀਕੇ ਨਾਲ ਪਤਾ ਲੱਗਾ ਜੀ? ਕੋਈ ਫੋਨ ਆਇਆ ਕਿ ਕੋਈ ਕਿਸੇ ਨੂੰ ਮੈਸੇਜ ਲੱਗਾ ਸੀਗਾ ਕੀ ਕੋਈ?
ਨਹੀਂ ਜੀ, ਐਸਐਚਓ ਸਾਹਿਬ ਨੂੰ ਇਹਦੇ ਬਾਰੇ ਇਤਲਾਹ ਮਿਲੀ। ਹੋ ਸਕਦਾ ਕਿਸੇ ਰੂਟੀਨ 'ਚ ਰਸਤੇ 'ਚ ਆਉਂਦਾ ਜਾਂਦਾ ਦੇਖਿਆ, ਕਿਉਂਕਿ ਥਾਣੇ ਦੇ ਬਾਹਰ ਆਮ ਆਵਾਜਾਈ ਆ ਜੀ, ਮੇਨ ਰੋਡ ਆ ਜੀ, ਤੇ ਉੱਥੋਂ ਜਦੋਂ ਉਹਨਾਂ ਨੂੰ ਇਤਲਾਹ ਮਿਲੀ ਆ ਤੇ ਉਹਨਾਂ ਨੇ ਇਹ ਸਾਰੀ ਕਾਰਵਾਈ ਕੀਤੀ।
ਕਿਸ ਤਰੀਕੇ ਦਾ ਇਹ ਪ੍ਰੋਡਕਟ ਸੀਗਾ? ਕੀ ਕੋਈ ਖਤਰਨਾਕ ਸੀ, ਆਰਡੀਐਕਸ ਸੀ, ਕੀ ਸੀਗਾ?
ਅਸੀਂ ਇਹਨਾਂ ਨੂੰ ਲੈਬੋਰਟਰੀ 'ਚ ਭੇਜਤਾ ਜੀ ਤੇ ਅਸੀਂ ਚੈੱਕ ਕਰਨ ਤੋਂ ਬਾਅਦ ਇਹ ਕਲੀਅਰ ਹੋਏਗਾ ਵੀ ਇਹ ਕਿਸੇ ਦੀ ਸ਼ਰਾਰਤ ਹੈ ਜਾਂ ਕੀ ਹੈ।
ਇਸ ਪ੍ਰਤੀ ਕੋਈ ਸ਼ੱਕੀ ਵਿਤਰੀ ਕੋਈ ਸੀਸੀਟੀਵੀ ਵਗੈਰਾ ਖੰਗਾਲੀ ਜਾ ਰਹੇ ਜੀ?
ਬਿਲਕੁਲ ਜੀ, ਸਾਡੀ ਜਦੋਂ ਵੀ ਨੌਲੇਜ ਦੇ ਵਿੱਚ ਕੋਈ ਵੀ ਅਜਿਹੀ ਗੱਲ ਆਉਂਦੀ ਆ, ਅਸੀਂ ਉਹਨੂੰ ਬਿਲਕੁਲ ਗੰਭੀਰਤਾ ਨਾਲ ਲੈਂਦੇ ਹਾਂ ਜੀ। ਅਸੀਂ ਤਾਂ ਸਾਰੇ ਸੀਸੀਟੀਵੀ ਵਗੈਰਾ ਚੈੱਕ ਕਰਾਂਗੇ ਔਰ ਅਸੀਂ ਸਰਕਾਰ ਵੱਲੋਂ ਜਾਰੀ ਐਸਓਪੀ ਦੇ ਮੁਤਾਬਕ ਹੀ ਇਹਦੀ ਕਾਰਵਾਈ ਅਸੀਂ ਕਰ ਰਹੇ ਹਾਂ।